ਭਗਵਾਨ ਰਾਮ ਜਿਹੜੇ ਨੇ ਬਾਲ ਸਰੂਪ ਵਿੱਚ, ਰਾਮ ਲੱਲਾ ਦੇ ਰੂਪ ਵਿੱਚ ਅਯੁੱਧਿਆ ਵਿੱਚ ਆਪਣੇ ਗਰਭ ਗ੍ਰਹਿ ਦੇ ਵਿੱਚ ਆਪਣੇ ਸਥਾਨ ਦੇ ਉੱਤੇ ਵਿਰਾਜਮਾਨ ਹੋ ਰਹੇ ਨੇ ਔਰ ਉਹਨਾਂ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ, ਉਹਦਾ ਕਾਰਜਕ੍ਰਮ ਅਯੁੱਧਿਆ ਦੇ ਵਿੱਚ ਸ਼ੁਰੂ ਕੀਤਾ ਜਾ ਰਿਹਾ ਹੈ ਔਰ ਜਿਸ ਦੇ ਉਪਲਕਸ਼ ਵਿੱਚ ਸਾਰੇ ਨਗਰ ਦੇ ਵਿੱਚ ਸਾਰੇ ਨਗਰ ਨਿਵਾਸੀਆਂ ਕੋਲ ਜਿਹੜੇ ਉੱਥੋਂ ਆਏ ਹੋਏ ਅਕਸ਼ਤ ਅਤੇ ਨਿਮੰਤਰਣ ਪੱਤਰ ਜਿਹੜੇ ਨੇ, ਉਹ ਸਾਰਿਆਂ ਨੂੰ ਦਿੱਤੇ ਗਏ ਨੇ। ਇਸੇ ਤਰ੍ਹਾਂ ਹੀ ਗੀਤਾ ਭਵਨ ਮੰਦਿਰ ਦੇ ਵਿੱਚ ਵੀ ਜਿਹੜਾ ਹੈ ਬੜਾ ਵੱਡਾ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ ਹੈ ਔਰ ਰਥ ਯਾਤਰਾ ਜਿਹੜੀ ਹੈ ਭਾਰਤ ਵਿਕਾਸ ਮੰਚ ਵੱਲੋਂ ਜਿਹੜੀ ਹੈ ਸਾਰੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ ਔਰ ਭਵਯ ਯਾਤਰਾ ਦੇ ਵਿੱਚ ਊਂਠ, ਹਾਥੀ, ਬੈਂਡ ਔਰ ਇੱਕ ਭਗਵਾਨ ਰਾਮ ਦਾ ਜਿਹੜਾ ਰਥ ਹੈ ਭਵਯ ਰੂਪ ਦੇ ਵਿੱਚ ਜਿਹੜਾ ਸਜਾਇਆ ਹੋਇਆ ਉਹ ਕੱਢਿਆ ਜਾ ਰਿਹਾ ਹੈ। ਉਹ ਰਥ ਯਾਤਰਾ ਦਾ ਸਮਾਪਨ ਵੀ ਜਿਹੜਾ ਹੈ ਉਹ ਗੀਤਾ ਭਵਨ ਦੇ ਵਿੱਚ ਹੋ ਰਿਹਾ ਹੈ, ਜਿੱਥੇ ਪ੍ਰਸ਼ਾਦ ਅਤੇ ਲੰਗਰ ਦਾ ਵਿਤਰਨ ਕੀਤਾ ਜਾਊਗਾ। ਉਸ ਦੇ ਉਪਲਕਸ਼ ਵਿੱਚ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਜਿੰਨੇ ਵੀ ਭਵਯ ਮੰਦਿਰ ਨੇ ਉਹਨਾਂ ਦੀ ਸਾਫ਼ ਸਫਾਈ ਅਤੇ ਉਹਨਾਂ ਦਾ ਜਿਹੜਾ ਸੰਪੂਰਨ ਰੂਪ ਦੇ ਵਿੱਚ ਜਿਹੜਾ ਸ਼ੁੱਧੀਕਰਨ ਕੀਤਾ ਗਿਆ, ਤਾਂ ਕਿ ਆਉਣ ਵਾਲੀ 22 ਤਰੀਕ ਨੂੰ ਜਿਹੜਾ ਰਾਮ ਲੱਲਾ ਜੀ ਦੀ ਸਥਾਪਨਾ ਦਿਵਸ ਹੈ, ਉਹਨੂੰ ਇੱਕ ਦੀਵਾਲੀ ਦੇ ਰੂਪ ਦੇ ਵਿੱਚ ਔਰ ਤਿਉਹਾਰ ਦੇ ਰੂਪ ਦੇ ਵਿੱਚ ਜਿਹੜਾ ਹੈ ਮਨਾਇਆ ਜਾਵੇ। ਔਰ ਇੱਥੇ ਜਿਹੜਾ ਰਮਾਇਣ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਔਰ ਰਮਾਇਣ ਦਾ ਜਿਹੜਾ ਭੋਗ ਹੈ ਉਹ ਰਥ ਯਾਤਰਾ ਦੇ ਸਮਾਪਨ ਦੇ ਉੱਤੇ ਜਿਹੜਾ ਹੈ ਉਸ ਦਿਨ 22 ਤਰੀਕ ਨੂੰ ਪਾਇਆ ਜਾਏਗਾ। ਔਰ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦਾ ਕਿ ਇਹ ਇੱਕ ਐਸਾ ਸਾਡਾ ਪਰਵ ਹੈ ਜਿਹੜਾ 200 ਸਾਲ ਦੀ ਸਾਡੇ ਸੰਘਰਸ਼ ਤੋਂ ਬਾਅਦ ਜਿਹੜਾ ਹੈ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਔਰ ਇਸ ਦੀ ਸਾਖੀ ਸਿਰਫ ਸਾਡੀ ਪੀੜ੍ਹੀ ਹੋ ਰਹੀ ਹੈ। ਜਿਹੜੀ ਪਹਿਲੀ ਪੀੜ੍ਹੀ ਹੈ ਉਹਨੇ ਵੀ ਸੰਘਰਸ਼ ਕੀਤਾ ਔਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਭਵਯ ਰਾਮ ਮੰਦਿਰ ਦੇਖੇਗੀ, ਲੇਕਿਨ ਅਸੀਂ ਇਸ ਪਰਵ ਦੇ ਸਾਖੀ ਹਾਂ ਜਿਹੜੇ ਭਗਵਾਨ ਰਾਮ ਲੱਲਾ ਨੂੰ ਬਾਲ ਰੂਪ ਦੇ ਵਿੱਚ ਆਪਣੇ ਸਥਾਨ ਦੇ ਉੱਤੇ ਵਿਰਾਜਮਾਨ ਹੁੰਦੇ ਦੇਖ ਰਹੇ ਹਾਂ।
ਕਿਉਂਕਿ ਬਹੁਤ ਹੀ ਪਵਿੱਤਰ ਪਰਵ ਹੈ ਜਿਹੜਾ ਉਹ ਆ ਰਿਹਾ ਹੈ, ਜਿਹੜਾ ਕਿ 22 ਜਨਵਰੀ ਨੂੰ ਮਨਾਉਣ ਜਾ ਰਹੇ ਹਾਂ ਅਸੀਂ। ਉਸ ਦਿਨ ਜਿਵੇਂ ਮੇਰੇ ਤੋਂ ਪਹਿਲਾਂ ਜਿਹੜੇ ਸਾਡੇ ਸੁਨੀਲ ਗਰਗ ਜੀ, ਉਹਨਾਂ ਨੇ ਦੱਸਿਆ ਵਿਸਥਾਰਪੂਰਵਕ, ਔਰ ਮੇਰੇ ਤੋਂ ਪਹਿਲਾਂ ਜਿਹੜੇ ਸਾਡੇ ਮੇਅਰ ਸਾਹਿਬ ਨੇ ਚੰਨੀ ਸਾਹਿਬ, ਉਹਨਾਂ ਨੇ ਵੀ ਦੱਸਿਆ ਕਿ 22 ਤਰੀਕ ਨੂੰ ਜਿਹੜਾ ਹੈ ਉਹ ਭਗਵਾਨ ਰਾਮ ਲੱਲਾ ਦਾ ਇੱਕ ਬਾਲ ਸਰੂਪ ਜਿਹੜਾ ਹੈਗਾ ਗਰਭ ਗ੍ਰਹਿ ਵਿਖੇ ਸਥਾਪਿਤ ਕੀਤਾ ਜਾਣਾ ਹੈ ਅਯੁੱਧਿਆ ਜੀ ਵਿਖੇ। ਔਰ ਇੱਕ ਮੈਂ ਕਹਿੰਦਾ ਕਿ ਹਿੰਦੂ ਸਮਾਜ ਦੇ ਲਈ ਬਹੁਤ ਹੀ ਇੱਕ ਭਾਵਨਾਤਮਕ ਜਿਹੜੀ ਹੈਗੀ ਹੈ ਇਹ ਇੱਕ ਹੈਪਨਿੰਗ ਹੈਗੀ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ, ਜਿਵੇਂ ਆਪਾਂ ਕਹਿੰਦੇ ਕਿ ਸਦੀਆਂ ਤੋਂ ਇਸ ਚੀਜ਼ ਲਈ ਸੰਘਰਸ਼ ਜਾਰੀ ਸੀ, ਕਿਉਂਕਿ ਉਸ ਵੇਲੇ ਜਦੋਂ ਭਗਵਾਨ ਰਾਮ ਦਾ ਮੰਦਿਰ ਇੱਕ ਤਰੀਕੇ ਨਾਲ ਡਿਸਟਰੋਏ ਕਰਕੇ ਉੱਥੇ ਕੀ ਕੁਛ ਢਾਂਚਾ ਜਿਹੜਾ ਸੀ ਵਿਵਾਦਿਤ ਢਾਂਚਾ ਬਣਾਇਆ ਗਿਆ ਸੀ ਔਰ ਉਸ ਨੂੰ ਡਿਮੋਲਿਸ਼ ਕਰਕੇ ਹੁਣ ਇੱਕ ਬਹੁਤ ਵੱਡਾ ਭਵਿਆ ਰਾਮ ਮੰਦਿਰ ਦਾ ਨਿਰਮਾਣ ਕੀਤਾ ਗਿਆ ਹੈ ਮਾਣਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ, ਕਿਉਂਕਿ ਸਭ ਜਾਣਦੇ ਹਨ ਕਿ ਉੱਥੇ ਬਹੁਤ ਪੁਰਾਤਨ ਮੰਦਿਰ ਸੀ ਔਰ ਉਸ ਦੇ ਸੰਬੰਧ ਦੇ ਵਿੱਚ ਸਾਰੇ ਹੀ ਜਿੰਨੇ ਸਾਡੇ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਹਿੰਦੂ ਸਮਾਜ ਦੇ ਵਸਨੀਕ ਨੇ, ਉਹ ਸਾਰਿਆਂ ਦਾ ਉਹਦੇ ਨਾਲ ਇੱਕ ਬਹੁਤ ਹੀ ਭਾਵਨਾਤਮਕ ਰਿਸ਼ਤਾ ਸੀ। ਸੋ ਇਸ ਸੰਬੰਧ ਦੇ ਵਿੱਚ ਮੋਗਾ ਵਿਖੇ ਮੋਗਾ ਵਿਕਾਸ ਮੰਚ ਵੱਲੋਂ ਇੱਕ ਬਹੁਤ ਵੱਡੀ ਭਵਿਆ ਰਥ ਯਾਤਰਾ ਭਗਵਾਨ ਸ਼੍ਰੀ ਰਾਮ ਦੇ ਸੰਦਰਭ ਦੇ ਵਿੱਚ 21 ਜਨਵਰੀ ਨੂੰ ਕੱਢੀ ਜਾਣੀ ਹੈ, ਜਿਹਦਾ ਕਿ 11 ਵਜੇ ਦੇ ਆਸ-ਪਾਸ ਭਾਰਤ ਮਾਤਾ ਮੰਦਿਰ ਪੁਰਾਣੀ ਦਾਣਾ ਮੰਡੀ ਵਿਖੋਂ ਸਟਾਰਟ ਹੋਏਗਾ ਔਰ ਉਹ ਸਾਰੇ ਰੂਟ ਤੋਂ ਹੁੰਦੀ ਹੋਈ ਔਰ ਵਾਪਸ ਉਹਦਾ ਸਮਾਪਨ ਜਿਹੜਾ ਹੈ ਇੱਥੇ ਹੀ ਗੀਤਾ ਭਵਨ ਵਿਖੇ ਹੋਣਾ ਹੈ। ਔਰ ਗੀਤਾ ਭਵਨ ਵਿਖੇ ਉਸ ਤੋਂ ਸਮਾਪਨ ਦੇ ਉਪਰੰਤ ਇੱਥੇ ਭਗਵਾਨ ਰਾਮ ਦੇ ਨਾਮ ਦੇ ਉੱਤੇ ਇੱਕ ਬਹੁਤ ਵੱਡਾ ਭੰਡਾਰਾ ਵੀ ਹੋਣਾ ਹੈ ਔਰ ਆਰਤੀ ਹੋਏਗੀ ਸਮਾਪਨ ਵੇਲੇ। ਔਰ ਉਸੇ ਉਪਲਕਸ਼ ਦੇ ਵਿੱਚ ਅੱਜ ਇੱਕ ਸਫਾਈ ਅਭਿਆਨ, ਜਿਵੇਂ ਕਿ ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਇੱਕ ਆਹਵਾਨ ਕੀਤਾ ਹੈ ਕਿ ਸਾਰੇ ਹੀ ਦੁਨੀਆ ਵਿੱਚ ਜਿੱਥੇ ਵੀ ਮੰਦਿਰ ਹਨ ਉਹਨਾਂ ਨੂੰ ਸਵੱਛ ਰੱਖਣ ਦੇ ਲਈ ਇੱਕ ਸਫਾਈ ਅਭਿਆਨ ਜਿਹੜਾ ਹੈਗਾ ਉਹਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਔਰ ਮੈਂ ਸਮਝਦਾ ਕਿ ਇੱਥੇ ਜਿੱਥੇ ਅਸੀਂ ਗੀਤਾ ਭਵਨ ਖੜ੍ਹੇ ਹਾਂ, ਸੁਨੀਲ ਗਰਗ ਜੀ ਇਸ ਸਾਰੀ ਸੰਸਥਾ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਉਹਨਾਂ ਨੇ ਬੀੜਾ ਚੁੱਕਿਆ ਹੈ ਤੇ ਤੁਸੀਂ ਦੇਖਿਆ ਹੈ ਕਿ ਮੇਅਰ ਸਾਹਿਬ ਨਾਲ ਲੱਗੇ ਹਨ, ਹੋਰ ਪਤਵੰਤੇ ਸੱਜਣ ਜਿਹੜੇ ਸਮਾਜ ਦੇ ਵਿੱਚ ਆਪਣੀ ਆਇਡੈਂਟੀਟੀ ਰੱਖਦੇ ਹਨ, ਐਗਜ਼ਿਸਟੈਂਸ ਰੱਖਦੇ ਹਨ, ਉਹਨਾਂ ਨੇ ਨਾਲ ਲਾ ਕੇ ਇਸ ਦੀ ਸ਼ੁਰੂਆਤ ਕੀਤੀ ਹੈ। ਔਰ ਮੈਂ ਸਮਝਦਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਮੰਦਿਰਾਂ ਦੀ ਸਫਾਈ ਹੋਏਗੀ ਔਰ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ, ਕਿਉਂਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਹੈ ਉਹ ਇਸ ਚੀਜ਼ ਦੀ ਬੜੀ ਵੱਡੀ ਲੋੜ ਹੈ ਸਫਾਈ ਦੀ। ਔਰ ਇਸੇ ਸੰਬੰਧ ਵਿੱਚ ਅੱਜ ਜਿਹੜਾ ਇੱਕ ਅਭਿਆਨ ਸ਼ੁਰੂ ਹੋਏਗਾ ਔਰ ਜਦੋਂ ਤੱਕ 21 ਜਨਵਰੀ ਜਾਂ 22 ਜਨਵਰੀ ਆਏਗੀ, ਜਦੋਂ ਇਸ ਸੰਦਰਭ ਦੇ ਵਿੱਚ ਇਹ ਸਾਰੀ ਦੀ ਸਾਰਾ ਕਾਰਿਆਕ੍ਰਮ ਹੋਣਾ ਹੈ, ਉਸ ਦੇ ਤੱਕ ਸਾਰੇ ਮੰਦਿਰ ਜਿਹੜੇ ਹੈ, ਵੈਸੇ ਤਾਂ ਮੰਦਿਰ ਪਹਿਲਾਂ ਵੀ ਬਹੁਤ ਸਵੱਛ ਨੇ, ਪਰ ਇੱਕ ਖਾਸ ਅਭਿਆਨ ਦੇ ਤਹਿਤ ਹੁਣ ਇਹਨਾਂ ਨੂੰ ਹੋਰ ਜ਼ਿਆਦਾ ਇੱਕ ਸਫਾਈ ਦੇ ਤੌਰ 'ਤੇ, ਇੱਕ ਆਇਡੈਂਟੀਟੀ ਦੇ ਤੌਰ 'ਤੇ, ਇੱਕ ਸਿੰਬੋਲੀਕਲ ਸਿਸਟਮ ਦੇ ਤੌਰ ਦੇ ਉੱਤੇ ਇਹਨੂੰ ਪੇਸ਼ ਕੀਤਾ ਜਾਣਾ ਹੈ। ਸੋ ਮੈਂ ਇਸ ਲਈ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਰਲ ਮਿਲ ਕੇ ਆਓ ਇਸ ਪਰਵ ਨੂੰ ਮਨਾਈਏ।
ਕਿਉਂਕਿ ਇਹ 500 ਸਾਲ ਦੀ ਮਿਹਨਤ ਤੋਂ ਬਾਅਦ ਜੋ ਅੱਜ ਸਾਹਿਬ ਸ਼੍ਰੀ ਰਾਮ ਜੀ ਮਹਾਰਾਜ ਨੂੰ ਅੱਜ ਜੋ ਮੂਰਤੀ ਸਥਾਪਿਤ ਜਿੱਥੇ ਕਿ ਅਯੁੱਧਿਆ ਵਿੱਚ ਕੀਤੀ ਜਾ ਰਹੀ ਹੈ, ਜਿੱਥੇ ਕਿ ਜਿੰਨੀਆਂ ਵੀ ਮੋਗੇ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਸਾਰੇ ਹੀ ਆਪਣੇ ਆਪਣੇ ਹਿਸਾਬ ਦੇ ਨਾਲ ਨਿਮੰਤਰਣ ਦੇ ਰਹੇ ਆ, ਸੱਦਾ ਦੇ ਰਹੇ ਆ। ਜਿੱਥੇ ਕਿ ਗੱਲ ਕਰਦੇ ਹਾਂ ਅਸੀਂ ਨਗਰ ਨਿਗਮ ਦੀ, ਨਗਰ ਨਿਗਮ ਵੱਲੋਂ ਵੀ ਅਸੀਂ ਜਿੰਨਾ ਵੀ ਹੋ ਸਕਿਆ ਇੱਕ ਮੋਗੇ ਸ਼ਹਿਰ ਨੂੰ ਇੱਕ ਸੁੰਦਰ ਸ਼ਹਿਰ ਬਣਾਵਾਂਗੇ। ਸਫਾਈ ਪੂਰੀ ਉੱਦਣ ਉਸ ਦਿਨ ਪ੍ਰੋਪਰ ਹੋਊਗੀ ਅਤੇ ਜਿਹੜੀਆਂ ਕਿ ਲੜੀਆਂ ਜਾਂ ਕਿ ਹੋਰ ਸਜਾਵਟਾਂ ਜਿੱਥੇ ਵੀ ਸਾਡੀ ਲੋੜ ਸਮਝਣਗੇ ਸਾਡੇ ਵੀਰ, ਅਤੇ ਇਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਿੱਥੇ ਵੀ ਸਾਡੀ ਇਹ ਸੇਵਾ ਬਖਸ਼ਣਗੇ। ਜਿੱਥੇ ਕਿ ਅੱਜ ਗੀਤਾ ਭਵਨ ਦੇ ਵਿੱਚ ਆ ਜਿਹੜੇ ਕਿ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਜਿੰਨੇ ਵੀ ਆਪਣੇ ਰਿਸ਼ੀ ਮੁਨੀ ਜਾਂ ਹੋਰ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦੀ ਸਾਫ਼ ਸਫਾਈ ਤਾਂ ਹਮੇਸ਼ਾ ਹੀ ਨਿਰੰਤਰ ਜਾਰੀ ਰਹਿੰਦੀ ਹੈ।